ਦੁਨੀਆ ਸ਼ਾਰਟਕਟ ਰਸਤੇ ਬਹੁਤ ਬਣਾਉਣ ਲੱਗ ਗਈ। ਕੀ ਬਣਾਉਣ ਲੱਗ ਗਈ? ਪੈਸੇ ਕਮਾਉਣ ਦੇ ਢੰਗ। ਕੋਈ ਨਸ਼ਾ ਵੇਚਣ ਲੱਗ ਗਿਆ, ਕੋਈ ਕੋ ਕੰਮ ਕਰਦਾ, ਕੋਈ ਦੇਹ ਵਪਾਰ ਦਾ ਕੰਮ ਕਰਿੰਦਾ। ਤਾਂ ਜਿਹੜੇ ਬੰਦੇ ਨਾਲ ਗੱਲ ਕਰਾਵਾਂਗੇ, ਪਿੰਡ ਦੇ ਵਿੱਚ ਕੁੜੀਆਂ ਲਿਆ ਕੇ ਸਪਲਾਈ ਕਰਦਾ ਸੀਗਾ। ਇਹ- ਇਹੋ ਜਿਹਾ ਲੋਕ ਅੱਕੇ ਪੈਸੇ ਇਹਨੂੰ, ਨਾਲ ਤਾਂ ਪੁਲਿਸ ਨੂੰ ਫੜਾਇਆ, ਨਾਲੇ ਕੁੱਟਿਆ, ਫੇਰ ਵੀ ਨਹੀਂ ਕਹਿੰਦਾ ਮੈਂ ਹਟ ਸਕਦਾ, ਕਿਉਂਕਿ ਮੇਰੇ ਤਾਂ ਕਿਸੇ ਨੇ ਕਿਰਪਾਨ ਧਰੀ ਆ ਵੀ ਮੈਂ ਨਹੀਂ ਹਟਣ ਦੇਣਾ। ਉਹ ਬੰਦੇ ਨਾਲ ਗੱਲ ਕਰਾਂਗੇ, ਕਹਿੰਦਾ ਮੈਂ ਛੱਡਣਾ ਚਾਹਣਾ ਪਰ ਮੈਥੋਂ ਛੱਡਿਆ ਨਹੀਂ ਜਾਂਦਾ। ਜਦੋਂ ਮੈਨੂੰ ਨੀਲੇ ਨੋਟ ਦਿੰਦੇ ਆ ਨਾ, ਦਸ ਦਸ ਲੱਖ ਰੁਪਈਆ ਮੈਨੂੰ ਮਹੀਨੇ ਦਾ ਬਣਦਾ, ਕਹਿੰਦਾ ਮੇਰਾ ਦਿਲ 'ਚ ਲਾਲਚ ਆਉਂਦਾ, ਮੇਰਾ ਦਿਮਾਗ ਸ਼ੈਤਾਨ ਬਣ ਜਾਂਦਾ। ਆਪਾਂ ਉਹ ਬੰਦੇ ਨਾਲ ਗੱਲ ਕਰਦੇ ਆ। ਆ ਜਾ ਬਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਇਹੋ ਜਿਹੇ ਸ਼ਖਸ ਨਾਲ ਜਿਹੜੇ ਨੇ ਕਿ ਆਪਣੀ ਜ਼ਿੰਦਗੀ ਦੀਆਂ ਹੱਦਾਂ ਟਪਾਈਆਂ ਪਈਆਂ। ਲੋ ਸਾਰਾ ਪਿੰਡ ਇਹ ਤੋਂ ਦੁਖੀ ਆ। ਕਿਉਂ ਦੁਖੀ ਆ? ਕਿਉਂਕਿ ਇਹ ਕੁੜੀਆਂ ਲਿਆ ਕੇ ਕੋਈ ਯੂਪੀ ਤੋਂ, ਬਿਹਾਰ ਤੋਂ ਮੁੱਲ ਲਿਆਉਂਦਾ ਉਧਰੋਂ ਤੇ ਲਿਆ ਕੇ ਕੁੜੀਆਂ ਦਾ ਇੱਥੇ ਦੇਹ ਵਪਾਰ ਕਰਾਉਂਦਾ, ਧੰਦਾ ਕਰਾਉਂਦਾ। ਕੀ ਕਰਾਉਂਦਾ ਧੰਦਾ, ਆਪਾਂ ਬਾਈ ਨਾਲ ਗੱਲ ਕਰਾਂਗੇ। ਸਾਰਾ ਪਿੰਡ ਤੋਂ ਅੱਕਿਆ ਪਿਆ, ਇਹਨੂੰ ਫੜ ਕੇ ਇਹਨੇ ਕੁੱਟਿਆ ਵੀ ਆ, ਪੁਲਿਸ ਨੂੰ ਵੀ ਫੜਾਇਆ ਤੇ ਪਰ ਅੱਜ ਇਹ ਫੇਰ ਆਪਣੇ ਸਾਹਮਣੇ ਆ। ਕੀ ਕਹਿੰਦਾ ਵੀ ਮੈਂ ਇਹ ਕੰਮ ਨਹੀਂ ਛੱਡ ਸਕਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ?
ਵਧੀਆ ਬਾਈ।
ਜਿਹੜੀ ਇਹ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਵੀ ਤੁਸੀਂ ਯੂਪੀ ਤੋਂ, ਬਿਹਾਰ ਤੋਂ ਜਾਂ ਇੱਥੋਂ ਪੰਜਾਬ ਤੋਂ ਕੁੜੀਆਂ ਲਿਆਉਣੇ ਆ, ਲਿਆ ਕੇ ਤੁਸੀਂ ਆਪਦੇ ਧੰਦਾ ਕਰਾਉਣੇ ਆ, ਤੁਸੀਂ ਧੰਦੇ ਵਾਲਾ ਕੰਮ ਖੋਲ੍ਹੀ ਬੈਠੇ ਆ, ਇਹ ਕੀ ਸੱਚ ਆ?
ਹਾਂ ਬਾਈ, ਸੱਚ ਆ।
ਤੇ ਫਿਰ ਤੁਸੀਂ ਇਹ ਕੰਮ ਕਿਉਂ ਕਰ ਰਹੇ ਆ?
ਬਾਈ ਅਸੀਂ ਆ- ਆਪ ਨਹੀਂ ਕਰਦੇ ਬਾਈ, ਜਿਹੜੇ ਸਾਡੇ ਗਾਂਹ ਮਾਲਕ ਆ ਸਾਡੇ, ਉਹ ਕਰਾਉਂਦੇ ਬਾਈ ਸਾਥੋਂ।
ਉਹ ਕਿਉਂ ਕਿਉਂ ਕਰਾਉਂਦੇ ਆ?
ਉਹ ਸਾਥੋਂ ਬਾਈ ਕ- ਸਾਨੂੰ ਅ, ਤਨਖਾਹ ਦੀ ਉਹ ਦਿੰਦੇ ਆ ਸਾਨੂੰ ਸਾਨੂੰ ਕਹਿੰਦੇ ਵੀ ਤੁਸੀਂ ਸਾਨੂੰ ਹਾਂ, ਕਮਿਸ਼ਨ ਦਿੰਦੇ।
ਕਮਿਸ਼ਨ ਦਿੰਦੇ ਆ? ਤੇ ਜਿਹੜੀਆਂ ਕੁੜੀਆਂ ਤੁਸੀਂ ਫੜ ਕੇ ਲਿਆਉਣੇ, ਯੂਪੀ ਤੋਂ ਲਿਆਉਣੇ, ਬਿਹਾਰ ਤੋਂ ਲਿਆਉਣੇ, ਉਹ ਊਂ ਹੀ ਲਿਆਉਣੇ ਆ ਕਿ ਤੁਹਾਨੂੰ ਉਹ ਮੰਨ ਕੇ ਚੱਲ ਵੇਚਦੇ ਆ?
ਉਹ ਸਾਨੂੰ ਬਾਈ ਕਈ ਨਾ ਊਂ ਆ ਜਾਂਦੀਆਂ, ਇਹ ਵਿੱਚ ਕਈਆਂ ਦਾ ਧੰਦਾ ਹੁੰਦਾ, ਕਈਆਂ ਦਾ ਨਹੀਂ ਹੁੰਦਾ ਵੀ ਕਈਆਂ ਨੂੰ ਅਸੀਂ ਪਿਆਰ ਨਾਲ ਪੁੱਛਦੇ ਹਾਂ ਪਹਿਲਾਂ ਨਾ, ਠੀਕ ਆ। ਉਹਨਾਂ ਦੀਆਂ ਬਾਈ ਸਾਨੂੰ ਗੱਡਾਂ ਗੱਡੀਆਂ ਵੀ ਦਿੱਤੀਆਂ ਹੋਈਆਂ ਲੈ ਕੇ।
ਅੱਛਾ, ਗੱਡੀਆਂ ਦਿੱਤੀਆਂ। ਤੁਸੀਂ ਇੱਕ ਪੈਸੇ ਤੇ ਇੱਕ ਗੱਡੀਆਂ ਦੇ ਐਸ਼ਪਰਸਤੀ ਪਿੱਛੇ ਤੁਸੀਂ ਕਿੰਨੀਆਂ ਕੁੜੀਆਂ ਦਾ ਆਪਦਾ ਖਿਲਵਾੜ ਕਰ ਰਹੇ ਆ, ਤੁਹਾਨੂੰ ਪਤਾ?
ਹਾਂ ਬਾਈ, ਐਂ ਤਾਂ ਬਾਹਲੀਆਂ ਦਾ ਹੋ ਜਾਂਦਾ ਯਾਰ।
ਤੇ ਫਿਰ ਜੇ ਮੰਨ ਕੇ ਚੱਲ ਤੁਸੀਂ ਉਧਰੋਂ ਮੁੱਲ ਲੈ ਕੇ ਆਉਣਾ, ਤੁਸੀਂ ਉਹਨਾਂ ਤੋਂ ਧੰਦਾ ਕਰਾਉਣਾ ਆ, ਤੁਹਾਨੂੰ ਆਪ ਨੂੰ ਨਹੀਂ ਮਾੜੀ ਮੋਟੀ ਸ਼ਰਮ ਆਉਂਦੀ?
ਸ਼ਰਮ ਨਾ ਆਉਂਦੀ ਹੈ ਫਿਰ ਬਾਈ ਯਾਰ, ਹੁਣ ਕਰ ਗਏ ਕੀ ਉਹ ਜਦੋਂ ਉਹ ਸਾਨੂੰ ਗਾਂਹ ਤੋਂ ਕਹਿੰਦੇ ਆ।
ਕੌਣ ਕਹਿੰਦਾ ਗਾਂਹ ਤੋਂ ਇਹ ਜਿਹਾ?
ਗਾਂਹ ਤੋਂ ਸਾਡੇ ਮਾਲਕ ਕਹਿੰਦੇ ਆ।
ਤੇ ਜਿਹੜੇ ਤੁਹਾਨੂੰ ਪਿੰਡ ਦੇ ਲੋਕ ਕਹਿੰਦੇ ਆ ਵੀ ਤੁਸੀਂ ਇਹ ਚੀਜ਼ਾਂ ਨਾ ਕਰੋ, ਹਟੋ ਹਟੋ ਵੀ, ਕਿਉਂਕਿ ਸਾਡੇ ਵੀ ਧੀਆਂ ਭੈਣਾਂ ਸਾਡੇ ਪਿੰਡ ਦੇ ਵਿੱਚ ਅੱਜ ਤਾਂ ਅਗਲਾ ਵੇਖਣ ਵਾਲਾ ਕੀ ਕਹੂਗਾ ਵੀ ਇਹਨਾਂ ਦੇ ਪਿੰਡ ਤਾਂ ਆਹ ਕੁਛ ਹੋਈ ਜਾਂਦਾ, ਵੀ ਆਪਾਂ ਕੁੜੀ ਨਹੀਂ ਵਿਆਹੁਣੀ, ਮੁੰਡਾ ਨਹੀਂ ਵਿਆਹੁਣਾ, ਉਹਨਾਂ ਬਾਰੇ ਵੀ ਨਹੀਂ ਸੋਚ ਸਕਦੇ ਤੁਸੀਂ?
ਸੋਚ ਤਾਂ ਸਕਦੇ ਆ ਫਿਰ ਬਾਈ ਯਾਰ, ਹੁਣ ਅਸੀਂ ਇੱਥੇ ਨਾਲ ਨਹੀਂ ਲਿਆਉਂਦੇ, ਯੂਪੀ ਤੋਂ ਬਿਹਾਰ ਤੋਂ ਕੁੜੀਆਂ ਚੱਕ ਕੇ ਅਸੀਂ ਚੰਡੀਗੜ੍ਹ ਜਾਂ ਲੁਧਿਆਣੇ ਪਹੁੰਚਾਉਣੀਆਂ ਹੁੰਦੀਆਂ।
ਪਹੁੰਚਾਉਣੀਆਂ ਤਾਂ ਹੁੰਦੀਆਂ, ਜਿਹੜੀ ਤੁਸੀਂ ਚੀਜ਼ ਕਰਦੇ ਆ ਯੂਪੀ ਬਿਹਾਰ ਤੋਂ ਲਿਆ ਕੇ ਲੁਧਿਆਣੇ ਨਹੀਂ, ਜਿਹੜਾ ਤੁਹਾਡਾ ਘਰ ਆ ਇਹਦੇ ਵਿੱਚ ਹੀ ਤੁਸੀਂ ਇੱਥੇ ਮੁੰਡੇ ਆਉਂਦੇ ਆ ਗੱਡੀਆਂ ਲੈ ਕੇ, ਤੁਸੀਂ ਦੇਹ ਵਪਾਰ ਕਰਦੇ ਆ, ਧੰਦਾ ਕਰਦੇ ਆ, ਉਹਦੀ ਗੱਲ ਕਰਦਾ ਮੈਂ, ਜਿਹੜਾ ਪਾਸੇ ਆਸੇ ਉਹ ਨਹੀਂ ਮੈਂ ਕਹਿੰਦਾ।
ਹਾਂ ਬਾਈ, ਉਹ ਤਾਂ ਸਹੀ ਹੈ ਗੱਲ ਤੇਰੀ, ਮੰਨਦਾ ਮੈਂ, ਤੇ ਫਿਰ ਬਾਈ ਯਾਰ ਹੁਣ ਸਾਨੂੰ ਕਰਨਾ ਪੈਂਦਾ ਯਾਰ ਬਾਈ ਯਾਰ।
ਇਹ ਤਾਂ ਬਈ ਇੱਕ ਰੱਟ ਤੇ ਲੱਗਿਆ ਪਿਆ ਵੀ ਸਾਨੂੰ ਕਰਨਾ ਪੈਂਦਾ, ਕਿਉਂ ਸਾਡੇ ਲੱਤ ਉੱਤੇ ਹੋਰ ਕਿਸੇ ਦੀ ਆ। ਕੀ ਆ ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਇਹ ਕੰਮ ਕਰੋ। ਯੂਪੀ ਤੋਂ ਬਿਹਾਰ ਤੋਂ ਕੁੜੀਆਂ ਮੁੱਲ ਲਿਆ ਕੇ ਇੱਥੇ ਆਪਦਾ ਦੇਹ ਵਪਾਰ ਦਾ ਧੰਦਾ ਚਲਾਉਂਦੇ ਆ, ਕਿਉਂਕਿ ਸਾਡੇ ਉੱਤੇ ਕਿਸੇ ਦੀ ਲੱਤ ਆ, ਕਹਿੰਦਾ ਸਾਥੋਂ ਧੱਕੇ ਨਾਲ ਕਰਾਉਂਦੇ ਆ। ਧੱਕੇ ਨਾਲ ਕੋਈ ਕੁਛ ਨਹੀਂ ਕਰਾ ਸਕਦਾ ਹੁੰਦਾ ਜੇ ਆਪਾਂ ਸਹੀ ਆ। ਪਰ ਇਹ ਪਿੰਡ ਦੇ ਵਿੱਚ ਇਹ ਤੋਂ ਪਿੰਡ ਪੂਰਾ ਕੱਕਿਆ ਪਿਆ ਵੀ ਇੱਕ ਵਾਰੀ ਤੁਹਾਨੂੰ ਕੁੱਟਿਆ, ਪੁਲਿਸ ਨੂੰ ਫੜਾਤਾ, ਸਭ ਕੁਝ ਕਰਤਾ, ਪਰ ਇਹ ਬੰਦਾ ਹਜੇ ਵੀ ਨਹੀਂ ਸੁਧਰਦਾ। ਕਹਿੰਦਾ ਜੀ ਮੇਰੇ ਤਾਂ ਮੇਰੀ ਲੱਤ ਆ ਮੇਰੇ ਉੱਤੇ ਤੇ ਮੈਂ ਇਹ ਕੰਮ ਨਹੀਂ ਛੱਡ ਸਕਦਾ। ਮੰਨ ਕੇ ਚੱਲ ਜਿਹੜੇ ਬੰਦੇ ਦੇ ਤੂੰ ਇਹ ਮੰਨ ਲਾ ਸੰਪਰਕ 'ਚ ਕਿਵੇਂ ਆਇਆ?
ਇਹ ਸੰਪਰਕ ਤੇ ਬਈ ਮੈਂ ਨਾ ਕੰਮ ਕਰਦਾ ਹੈਗਾ, ਮੇਰਾ ਕੰਮ ਆ ਵੀਰੇ।
ਹੂੰ। ਕਾਹਦਾ ਕੰਮ ਆ?
ਡੀਜੇ ਦਾ ਬਈ।
ਅੱਛਾ, ਡੀਜਿਆਂ ਦਾ।
ਹਾਂ, ਡੀਜੇ ਦਾ ਵੀਰੇ ਮੇਰਾ ਕੰਮ ਆ। ਮੈਂ ਉੱਥੇ ਉਹ ਗਿਆ ਹੈਗਾ ਪ੍ਰੋਗਰਾਮ ਲਾਉਣ, ਉਹ ਮੈਨੂੰ ਕਹਿੰਦੇ ਬਈ ਯਾਰ ਤੂੰ ਆਹੀ ਧੰਦਾ ਕਰਦਾ, ਕਹਿੰਦੇ ਸਾਨੂੰ ਕੁੜੀਆਂ ਕੁੜੀਆਂ ਦੇ ਦਿਆ ਕਰ ਆਰਕੈਸਟਰਾ।
ਹੂੰ। ਅੱਛਾ।
ਮੈਂ ਕਿਹਾ ਬਈ ਕੋਈ ਗੱਲ ਨਹੀਂ, ਦੇ ਦਿਆ ਕਰੂੰਗਾ ਜੀ, ਠੀਕ ਆ।
ਹੂੰ।
ਅਤੇ ਮੈਨੂੰ ਕਹਿੰਦੇ ਫਿਰ ਹੌਲੀ ਹੌਲੀ ਉਹਨਾਂ ਨੇ ਮੇਰਾ ਨੰਬਰ ਲੈ ਲਿਆ।
ਹੂੰ।
ਜਦੋਂ ਨੰਬਰ ਲੈ ਲਿਆ, ਉਹ ਬਈ ਮੈਨੂੰ ਮੈਨੂੰ ਕਹਿੰਦੇ ਵੀ ਬੋਲ ਤੈਨੂੰ ਕਿੰਨੇ ਪੈਸੇ ਚਾਹੀਦੇ ਆ, ਲੱਖ ਚਾਹੀਦਾ, ਦੋ ਲੱਖ ਚਾਹੀਦਾ। ਮੈਂ ਕਿਹਾ ਬਈ ਕਾਹਦੇ ਵਾਸਤੇ?
ਹੂੰ।
ਮੈਨੂੰ ਕਹਿੰਦੇ ਸਾਨੂੰ ਕੁੜੀਆਂ ਜਿੱਥੋਂ ਮਰਜ਼ੀ ਲੈ ਕੇ ਦਿਆ ਕਰ ਗਲਤ ਧੰਦੇ ਵਾਸਤੇ।
ਹੂੰ। ਹੂੰ।
ਮੈਂ ਕਿਹਾ ਬਈ ਮੈਂ ਕਿਉਂ ਲੈ ਕੇ ਦਊਂਗਾ ਯਾਰ, ਮੈਂ ਕਿਹਾ ਭਾਵੇਂ ਮੇਰਾ ਪਿੰਡ ਆ, ਪਿੰਡ 'ਚ ਮੈਂ ਕਿਹਾ ਮੇਰੀ ਬੇਇੱਜ਼ਤੀ ਹੋਊਗੀ ਯਾਰ ਕਿ ਨਹੀਂ।
ਹੂੰ। ਹੂੰ। ਹੂੰ।
ਅਤੇ ਮੈਨੂੰ ਕਹਿੰਦੇ ਕੋਈ ਗੱਲ ਨਹੀਂ, ਇਹ ਕਹਿੰਦੇ ਕੰਮ ਕਹਿੰਦੇ ਤੂੰ ਹੀ ਕਰ ਸਕਦਾ, ਠੀਕ ਆ।
ਤੂੰ ਕਦੋਂ ਤੇਰੇ ਤੇ ਕਾਹਤੋਂ ਉਹਨਾਂ ਨੇ ਲਾਇਆ ਵੇ ਕਿ ਡੀਜੇ ਚਲਾਉਣਾ ਤਾਂ ਕਰਕੇ?
ਹਾਂ ਹਾਂ ਬਈ ਡੀਜੇ ਚਲਾਉਣਾ।
ਤੇ ਸਾਰੀਆਂ ਆਰਕੈਸਟਰਾ ਵਾਲੀਆਂ ਇੱਕੋ ਜਿਹੀਆਂ ਥੋੜ੍ਹਾ ਹੁੰਦੀਆਂ, ਬਥੇਰੀਆਂ ਕੋਈ ਘਰ ਦੀ ਮਜਬੂਰੀ ਲਈ ਕਰਦੀਆਂ ਕੰਮ ਇਹ, ਕੋਈ ਹੋਰ ਕਰਦੀਆਂ, ਪਰ ਜਿਹੜੀਆਂ ਆਰਕੈਸਟਰਾ ਵਾਲੀਆਂ ਸੱਭਿਆਚਾਰਕ ਗਰੁੱਪ ਵਾਲੀਆਂ, ਉਹਨਾਂ ਦੇ ਵਿੱਚੋਂ ਅੱਸੀ ਪਰਸੈਂਟ ਕੁੜੀਆਂ ਇੰਨੀਆਂ ਕੁ ਸਹੀ ਹੁੰਦੀਆਂ, ਉਹ ਆਪਦੀ ਕੰਮ ਮੈਂ ਸਟੇਜ 'ਤੇ ਜਿੰਨਾ ਕੰਮ ਚੱਲਦਾ ਬਸ ਉਨਾ ਕੰਮ ਕਰਕੇ ਆਪਦਾ ਘਰ ਦਾ ਗੁਜ਼ਾਰਾ ਕਰਦੀਆਂ। ਇਹ ਨਹੀਂ ਹੈਗਾ ਵੀ ਉਹ ਦੇਹ ਵਪਾਰ ਦਾ ਕੰਮ ਕਰਦੀਆਂ।
ਵਿੱਚ ਤਾਂ ਬਈ ਸਾਡੇ ਨਾਲ ਵੀ ਹੈਗੀਆਂ, ਸਾਡੇ ਨਾਲ ਚਾਰ ਕੁੜੀਆਂ ਸਹੀ ਆ ਆ ਪਰ ਇਹ ਕੁੜੀ ਨੂੰ ਨਹੀਂ ਕਹਿ ਸਕਦੇ ਇਹ ਗਲਤ ਆ।
ਹੂੰ। ਹੂੰ।
ਹੁਣ ਜਦੋਂ ਯਾਰ ਬਈ ਯਾਰ ਸਾਡੇ ਨਾਲ ਗਾਂਹ ਤੋਂ ਧੱਕਾ ਹੋ ਜਾਂਦਾ, ਪਹਿਲਾਂ ਅਸੀਂ ਠੀਕ ਹੈ ਕੁੜੀ ਨੂੰ ਪਿਆਰ ਨਾਲ ਸਮਝਾਉਂਦੇ ਹਾਂ, ਜਦੋਂ ਉਹ ਨਹੀਂ ਬਹਿੰਦੀ ਗਾਂਹ ਭਾਵੇਂ ਯਾਰ ਉਹ ਸਾਨੂੰ ਗਾਲਾਂ ਦਿੰਦੇ ਆ, ਸਾਡੇ ਘਰੇ ਆ ਕੇ ਕਹਿੰਦੇ ਆ,
ਤੁਹਾਨੂੰ ਕਾਹਤੋਂ ਕਹਿੰਦੇ ਆ?
ਉਹਨਾਂ ਦਾ ਕੰਮ ਖੜਦਾ ਫਿਰ ਬਈ ਯਾਰ।
ਮੰਨ ਕੇ ਚੱਲ ਜਦੋਂ ਤੂੰ ਪਹਿਲੀ ਵਾਰ ਜਦੋਂ ਤੂੰ ਤੈਨੂੰ ਉਹਨਾਂ ਨੇ ਪੈਸੇ ਦਾ ਲਾਲਚ ਦਿੱਤਾ ਤੇਰੇ ਤਾਂ ਫਿਰ ਮਨ 'ਚ ਲਾਲਚ ਕਰਕੇ ਤੂੰ ਇਹ ਕੰਮ 'ਚ ਵੜਿਆ। ਜਦੋਂ ਪਹਿਲਾਂ ਤੈਨੂੰ ਜਵਾਬ ਦਿੰਦਾ ਸੀ ਵੀ ਤੂੰ ਕਹਿ ਮੈਨੂੰ ਤਾਂ ਵੀ ਮੈਂ ਤਾਂ ਇਹੀ ਕੰਮ ਕਰਨਾ, ਮੈਨੂੰ ਤਾਂ ਪੈਸੇ ਚਾਹੀਦੇ ਆ, ਪੈਸੇ ਚਾਹੀਦੇ ਆ ਨਾ।
ਹਾਂ
ਹੁਣ ਤੂੰ ਇਹ ਚੀਜ਼ 'ਚ ਵੜ ਗਿਆ, ਹੁਣ ਤੂੰ ਨਿਕਲ ਨਹੀਂ ਸਕਦਾ, ਤੈਨੂੰ ਨਿਕਲਣ ਨਹੀਂ ਦਿੰਦੇ ਲੋਕ।
ਹਾਂ ਹਾਂ ਨਿਕਲਣ ਨਹੀਂ ਦਿੰਦੇ।
ਤੈਨੂੰ ਕਹਿੰਦੇ ਵੀ ਅਸੀਂ ਤਾਂ ਸਾਥ ਦੇਵਾਂਗੇ, ਚੁੱਤੋਂ ਪਹਿਰੇ ਤੇ ਪਹਿਰਾ ਲਾ ਸਕਦੇ ਹਾਂ, ਤੇ ਵੀ ਕਿਸੇ ਕੋਈ ਬੇਗਾਨਾ ਬੰਦਾ ਕਿਵੇਂ ਆ ਕੇ ਹੱਥ ਲਾ ਜੂਗਾ।
ਮੈਂ ਮੈਂ ਬਈ ਬਹੁਤ ਕੋਸ਼ਿਸ਼ ਕਰਦਾ ਨਿਕਲਦੀ ਯਾਰ, ਨਿਕਲਿਆ ਨਹੀਂ ਜਾਂਦਾ। ਸਮਾਂ ਦੀ ਭੈਣ ਚੋਦਾਂ ਨੇ ਮੇਰਾ ਲਾਇਸੈਂਸ ਬਣਾਤਾ ਉਹਨਾਂ ਨੇ ਵੀ ਆਹ ਕੁੜੀਆਂ ਲਿਆਉਂਦਾ।
ਕਾਹਦਾ? ਕੁੜੀਆਂ ਲਿਆਉਂਦਾ ਕਾਹਦਾ ਲਾਇਸੈਂਸ ਹੁੰਦਾ?
ਹੋਰ ਵੀ ਤੂੰ ਗਲਤ ਕੰਮ ਕਰੇਗਾ ਤੈਨੂੰ ਕੋਈ ਨਹੀਂ ਕੁਛ ਬੋਲੂਗਾ।
ਕਿਹੜਾ ਲਾਇਸੈਂਸ ਹੁੰਦਾ ਜੀ? ਅੱਛਾ, ਕਹਿੰਦਾ ਮੈਨੂੰ ਤਾਂ ਲੱਗਦਾ ਇਹ ਮੈਂਟਲੀ ਅਪਸੈਟ ਆ, ਕਹਿੰਦਾ ਮੇਰਾ ਲਾਇਸੈਂਸ ਬਣਾਤਾ ਕੁੜੀਆਂ ਲਿਆਉਂਦਾ, ਵੀ ਕਾਹਦਾ ਲਾਇਸੈਂਸ ਹੁੰਦਾ ਇਹ?
ਉਹਨਾਂ ਦਾ ਵੀ ਗਾਂਹ ਬਣਿਆ ਹੋਇਆ।
ਡੀਜੇ ਦਾ ਕੰਮ ਕਰਦਾ, ਇਹਨੂੰ ਲਾਲਚ ਦਿੱਤਾ ਵੀ ਤੈਨੂੰ ਦੋ ਲੱਖ ਰੁਪਈਆ ਦੇਵਾਂਗੇ, ਕੁੜੀਆਂ ਸਾਨੂੰ ਸਪਲਾਈ ਕਰਿਆ ਕਰ। ਜਿਹੜੀਆਂ ਆਰਕੈਸਟਰਾ ਵਾਲੀਆਂ ਕੁੜੀਆਂ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਵੀ ਅੱਸੀ ਪਚਾਸੀ ਪਰਸੈਂਟ ਕੁੜੀਆਂ ਆਪਦਾ ਧੰਦਾ ਕਰਦੀਆਂ। ਕੀ ਕਰਦੀਆਂ? ਆਪਦਾ ਕੰਮ ਕਰਦੀਆਂ, ਵੀ ਕੰਮ ਸਟੇਜ 'ਤੇ ਆਪਦਾ ਨੱਚ ਟੱਪ ਕੇ ਜਿਹੜੇ ਉਹਨਾਂ ਨੂੰ ਪੈਸੇ ਬਣਦੇ ਉਹਨਾਂ ਨਾਲ ਆਪਦੇ ਘਰ ਦਾ ਗੁਜ਼ਾਰਾ ਕਰਦੀਆਂ। ਚਲ ਪੰਦਰਾਂ ਵੀਹ ਪਰਸੈਂਟ ਕਈ ਨਸ਼ੇ ਦੀ ਦਲਦਲ 'ਚ ਵੜ ਜਾਂਦੀਆਂ ਜਾਂ ਕੋਈ ਹੋਰ ਕੰਮ ਦੇ ਜਾਂ ਗਲਤ ਕੰਮ 'ਚ ਵੜ ਜਾਂਦੀਆਂ, ਉਹ ਚੀਜ਼ਾਂ ਆਪਾਂ ਉਹ ਕਹਿ ਸਕਦੇ ਹਾਂ। ਪਰ ਜਿਹੜੀਆਂ ਸਾਰੀਆਂ ਕੁੜੀਆਂ ਆਰਕੈਸਟਰਾ ਵਾਲੀਆਂ ਨਹੀਂ ਇੱਕੋ ਜਿਹੀਆਂ, ਕਿਉਂਕਿ ਜਿਹੜੀਆਂ ਕੁੜੀਆਂ ਕਈ ਘਰ ਦੀ ਮਜਬੂਰੀ ਕਰਕੇ ਨੱਚਣ 'ਤੇ ਲੱਗੀਆਂ ਹੁੰਦੀਆਂ ਜਾਂ ਹੋਰ ਕੰਮ ਕਰਦੀਆਂ, ਉਹ ਇਹ ਚੀਜ਼ਾਂ 'ਚ ਨਹੀਂ ਵਿਸ਼ਵਾਸ ਕਰਦੀਆਂ। ਉਹ ਸਿਰਫ ਆਪਦੇ ਕੰਮ ਤੱਕ ਮਤਲਬ ਰੱਖਦੀਆਂ ਵੀ ਅਸੀਂ ਕੰਮ ਕਰਨਾ, ਆਪਦੇ ਘਰ ਗੁਜ਼ਾਰੀ ਕਰਨੀ ਆ, ਨਾ ਕਿ ਇਹ ਕੰਮ ਕਰਨੇ। ਜਦੋਂ ਤੁਸੀਂ ਇਹ ਕੰਮ 'ਚ ਵੜੇ ਆ, ਤੁਹਾਨੂੰ ਪਹਿਲਾਂ ਪਹਿ- ਪਹਿਲਾਂ ਪੈਸੇ ਕਿੰਨੇ ਆਫਰ ਹੋਏ ਸੀ?
ਹਾਂ ਸਾਨੂੰ ਬਈ ਪਹਿਲਾਂ ਉਹਨਾਂ ਨੇ ਲੱਖ ਰੁਪਏ ਐਡਵਾਂਸ ਦਿੱਤੀ ਹੈਗੀ।
ਲੱਖ ਰੁਪਏ ਹੁਣ ਤੁਹਾਨੂੰ ਕਿੰਨੇ ਬਣਦਾ ਮਹੀਨੇ ਦਾ?
ਹੁਣ ਨਾ ਬਈ ਮਹੀਨੇ ਦਾ ਵਾਹਵਾ ਬਣ ਜਾਂਦੇ ਆ ਲੱਖ।
ਵਾਹਵਾ ਕਿੰਨੇ ਕੁ?
ਹੁਣ ਬਈ ਪਹਿਲਾਂ ਠੀਕ ਆ ਮੈਨੂੰ ਉਹਨਾਂ ਨੇ ਲੱਖ ਰੁਪਇਆ ਦਿੱਤਾ ਹੈਗਾ, ਹੁਣ ਮੈਨੂੰ ਉਹ ਦਸ ਦੇ ਦਿੰਦੇ ਆ, ਕਿਤੇ ਵੀਹ ਹਜ਼ਾਰ ਦਿੰਦੇ ਆ। ਮੈਂ ਹੁਣ ਠੀਕ ਆ, ਕੰਮ ਛੱਡਣ ਦੀ ਕੋਸ਼ਿਸ਼ ਕਰਦਾ।
ਨਹੀਂ ਨਹੀਂ, ਵੀਹ ਲੱਖ ਕਿ ਦਸ ਲੱਖ?
ਦਸ ਲੱਖ ਬਾਈ।
ਅੱਛਾ, ਦਸ ਲੱਖ ਰੁਪਏ ਮਹੀਨੇ ਦਾ ਬਣਦਾ।
ਹਾਂ, ਮਹੀਨੇ।
ਤੇ ਤੇਰੇ ਜਦੋਂ ਮੰਨ ਕੇ ਚੱਲ ਪਹਿਲਾਂ ਤੇਰਾ ਮਨ ਕਰਦਾ ਸੀ ਮੈਂ ਛੱਡਦਾ, ਜਦੋਂ ਤੂੰ ਤੈਨੂੰ ਨੀਲੇ ਨੋਟ ਦਿੰਦੇ ਆ ਉਦੋਂ ਤੇਰਾ ਮਨ ਫੇਰ ਕਰਦਾ ਵੀ ਨਹੀਂ ਯਾਰ ਲੱਗੇ ਲੱਗੇ?
ਹਾਂ, ਉਦੋਂ ਬਈ ਮੇਰਾ ਮਨ ਕਰਦਾ ਵੀ ਯਾਰ।
ਲਾਲਚ ਚ?
ਹਾਂ, ਲਾਲਚ।
ਲਾਲ
ਮੈਂ ਤਾਂ ਬਈ ਗੱਡੀ ਵੀ ਲੈ ਲਈ ਯਾਰ ਉਹ ਜਿਹੇ ਲਾਲਚ ਆ ਕੇ।
ਅੱਛਾ।
ਚੰਗਾ ਪੈਸਾ ਬਣਦਾ ਬਈ ਯਾਰ।
ਚੰਗੇ ਰੁਪਈਏ ਬਣਦੇ, ਚੰਗਾ ਖਾਣ ਨੂੰ ਮਿਲਦਾ, ਚੰਗੀ ਗੱਡੀ ਲੈ ਲਈ।
ਹਾਂ, ਚੰਗੀ ਗੱਡੀ ਲੈ ਲਈ।
ਤਾਂ ਹੀ ਫਿਰ ਛੱਡ ਨਹੀਂ ਹੁੰਦਾ।
ਹਾਂ, ਛੱਡ ਨਹੀਂ ਹੁੰਦਾ।
ਬਾਈ ਕਹਿੰਦਾ ਨਾ ਵੀ ਮੈਨੂੰ ਪਹਿਲਾਂ ਲੱਖ ਰੁਪਏ ਦਾ ਆਫਰ ਆਇਆ ਸੀ, ਪਰ ਮੈਨੂੰ ਹੁਣ ਦਸ ਵੀਹ ਲੱਖ ਰੁਪਈਆ ਬਣ ਜਾਂਦਾ ਮਹੀਨੇ ਦਾ, ਤੇ ਪਰ ਮੇਰਾ ਕੰਮ ਜੀ ਕਰਦਾ ਪਹਿਲਾਂ ਮੈਂ ਛੱਡਦਾ ਵੀ ਕੱਲ੍ਹ ਨੂੰ ਵੀ ਐ ਨਾ ਹੋਵੇ, ਪਰ ਮੇਰਾ ਜਦੋਂ ਨੀਲੇ ਨੋਟ ਵੇਖਣਾ ਮੇਰਾ ਨਹੀਂ ਜੀ ਕਰਦਾ ਛੱਡਣ ਨੂੰ, ਮੇਰੇ ਨੂੰ ਲਾਲਚ ਵੱਧ ਜਾਂਦਾ, ਚੰਗੀ ਗੱਡੀ, ਚੰਗੀ ਲਗਜ਼ਰੀ ਲਾਈਫ ਮੈਂ ਜਿਉਂ ਰਿਹਾ। ਪਰ ਇੱਕ ਚੀਜ਼ ਮੈਂ ਗੱਲ ਕਹਿਣਾ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਵਿੱਚ ਕਿੰਨੇ ਲੋਕ ਇਹ ਕੰਮ ਦੇ ਅੱਡੇ ਖੋਲ੍ਹੀ ਬੈਠੇ ਆ, ਸਰਕਾਰ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪਰ ਇਹਨਾਂ ਨੂੰ ਇੱਕ ਇੱਕ ਪਰਮਿਸ਼ਨ ਦੇ ਜਿਹੜੇ ਅਲਾਓ ਹੁੰਦੀ ਸੀ, ਜਿਵੇਂ ਪੁਰਾਣੇ ਸਮਾਂ ਦੇ ਵਿੱਚ ਸੀਗੀ ਵੀ ਲੋਕ ਕੀ ਕਰਦੇ ਸੀਗੇ, ਪਿੰਡਾਂ ਸ਼ਹਿਰਾਂ ਤੋਂ ਦੂਰ ਹੁੰਦਾ ਸੀ ਇਹ ਕੰਮ, ਵੱਡੇ ਸ਼ਹਿਰਾਂ 'ਚ ਹੁੰਦਾ ਸੀ, ਜਾਂ ਜਾਂ ਜੇ ਪਿੰਡਾਂ ਸ਼ਹਿਰਾਂ ਤੋਂ ਦੂਰ ਕਿਸੇ ਖੇਤਾਂ ਦੇ ਵਿੱਚ ਵਧੀਆ ਘਰ ਪਾ ਕੇ, ਕੋਠਾ ਪਾ ਕੇ ਉੱਥੇ ਰਹਿੰਦੇ ਸੀ, ਉੱਥੇ ਇਹ ਕੰਮ ਚੱਲਦਾ ਸੀਗਾ। ਪਰ ਹੁਣ ਇਹ ਪਿੰਡੋਂ ਪਿੰਡੀ ਕੰਮ ਚੱਲ ਪਿਆ, ਪਿੰਡੋਂ ਪਿੰਡੀ ਇਹ ਕੰਮ ਚੱਲ ਪਿਆ। ਚੱਲ ਇਹ ਕੰਮ ਜੇ ਆਪਾਂ ਦੇਖ ਕੇ ਜਿਨ੍ਹਾਂ ਦੇ ਕੋਠੇ ਪਾਏ ਵੇ ਆ, ਬਣਾਏ ਵੇ ਆ, ਉਹਨਾਂ ਲਈ ਆਪਾਂ ਜੇ ਪਰਮਿਸ਼ਨ ਲੈ ਕੇ ਸਰਕਾਰ ਤੋਂ ਇਹ ਕੰਮ ਕਰਦੇ ਆ ਤਾਂ ਉਹਨਾਂ ਲਈ ਸਹੀ ਵੀ ਹੈਗੇ ਆ। ਜਿਹੜੇ ਕਿ ਦਿਨ ਬ ਦਿਨ ਬਲਾਤਕਾਰ ਵੱਧਦੇ ਆ ਜਾਂ ਮੁੰਡਿਆਂ ਨਾਲ ਕੁਕਰਮ ਹੁੰਦੇ ਆ, ਉਹ ਘੱਟ ਸਕਦੇ ਆ। ਪਰ ਇੱਥੋਂ ਤੱਕ ਨਾ ਹੋਵੇ ਵੀ ਪਿੰਡ ਪਿੰਡ ਹੀ ਇਹ ਕੰਮ ਹੋਣ ਲੱਗ ਜੇ ਤੇ ਉਹਨਾਂ ਨੂੰ ਵੇਖ ਵੇਖ ਹੋਰ ਜਵਾਕ ਵੀ ਵਿਗੜ ਜਾਣ। ਇਹ ਚੀਜ਼ ਸ਼ਹਿਰਾਂ ਪਿੰਡਾਂ ਤੋਂ ਦੂਰ ਹੋਣੀ ਚਾਹੀਦੀ ਆ, ਵੱਡੇ ਸ਼ਹਿਰ 'ਚ ਹੋਵੇ ਜਾਂ ਆਪਦਾ ਕੋਈ ਖੇਤਾਂ ਦੇ ਮਾਹੌਲ 'ਚ ਉਹੋ ਜਿਹਾ ਹੋਵੇ ਵੀ ਜਿਹੜੇ ਕਿਸੇ ਨੂੰ ਕੋਈ ਆਪਦਾ ਪਰਦਾ ਹੋਵੇ ਇੱਕ। ਜੇ ਪਿੰਡਾਂ ਪਿੰਡਾਂ 'ਚ ਸ਼ਹਿਰਾਂ 'ਚ ਇਹ ਕੰਮ ਨਹੀਂ ਹੋਣਾ ਚਾਹੀਦਾ, ਛੋਟੇ ਸ਼ਹਿਰਾਂ 'ਚ ਤੇ ਪਿੰਡਾਂ 'ਚ। ਵੱਡੇ ਸ਼ਹਿਰਾਂ 'ਚ ਹੁੰਦਾ, ਉੱਥੇ ਤਾਂ ਥਾਂ ਥਾਈਂ ਆ ਬਣੇ ਹੁੰਦੇ ਅੱਡੇ, ਸਭ ਕੁਛ ਹੁੰਦਾ, ਪਰ ਇਹ ਬੰਦਾ ਪਿੰਡ ਦੇ ਵਿੱਚ ਹੀ ਇਹ ਕੰਮ ਕਰੀ ਜਾਂਦਾ, ਉੱਥੋਂ ਲਿਆਉਂਦਾ ਕੁੜੀਆਂ, ਲਿਆ ਕੇ ਕੁੜੀਆਂ ਸਪਲਾਈ ਕਰਦਾ ਜਾਂ ਦੇਹ ਵਪਾਰ ਦਾ ਉੱਥੇ ਹੀ ਕੰਮ ਚਲਾਈ ਉੱਠ। ਉੱਥੇ ਮੁੰਡੇ ਆਉਂਦੇ ਆ ਬਥੇਰੇ, ਕੋਈ ਗੱਡੀਆਂ ਲੈ ਕੇ ਆਉਂਦੇ ਆ, ਕੋਈ ਮੋਟਰਸਾਈਕਲਾਂ 'ਤੇ ਆਉਂਦੇ ਆ, ਇਹਨੂੰ ਰੁਪਈਏ ਬਣਦੇ ਆ, ਉਹ ਤੋਂ ਕਮਿਸ਼ਨ ਖਾਂਦਾ ਕੁੜੀਆਂ ਦੇ ਅਤੇ ਰੁਪਈਆ ਕਹਿੰਦਾ ਹੁਣ ਮੈਨੂੰ ਦਸ ਵੀਹ ਲੱਖ ਰੁਪਈਆ ਬਣੀ ਜਾਂਦਾ। ਜਿਹੜਾ ਬੰਦਾ ਇਹ ਥੱਲੇ ਰਹਿ ਕੇ ਦਸ ਵੀਹ ਲੱਖ ਕਮਾ ਸਕਦਾ, ਜਿਹੜੇ ਇਹ ਤੋਂ ਉੱਤੇ ਆਏ ਕਹਿੰਦਾ ਵੀ ਮੈਨੂੰ ਛੱਡਣ ਨਹੀਂ ਦਿੰਦੇ, ਅਤੇ ਉਹ ਕੀ ਪਤਾ ਕਿੰਨੇ ਕੁ ਪੈਸੇ ਕਮਾਉਂਦੇ ਹੋਣਗੇ, ਕਰੋੜਾਂ ਰੁਪਈਆਂ 'ਚ ਹੀ ਉਹ ਜਾਂਦੇ ਹੋਣਗੇ। ਬਾਈ ਹੁਣ ਤੈਨੂੰ ਇੱਕ ਚੀਜ਼ ਆਉਂਦੀ ਹੈ ਵੀ ਮੈਂ ਤੇਰੇ ਕੱਲ੍ਹ ਨੂੰ ਧੀ ਹੋ ਗਈ ਜਾਂ ਵਿਆਹ ਕਰਾਇਆ, ਤੇਰੇ ਧੀ ਜੰਮੀ ਅਤੇ ਕੱਲ੍ਹ ਨੂੰ ਉਹ ਇਹੋ ਜਿਹੇ ਕੰਮ 'ਚ ਵੜ ਗਈ, ਤੂੰ ਕੀ ਕਰੇਂਗਾ?
ਹਾਂ ਬਈ, ਮੇਰੇ ਦਿਲ ਨੂੰ ਬੁਰਾ ਹੀ ਹੁੰਦਾ ਮਹਿਸੂਸ ਯਾਰ।
ਫੇਰ ਹੁਣ
ਵੀ ਕੱਲ੍ਹ ਨੂੰ ਠੀਕ ਆ ਮੇਰੇ ਧੀ ਹੋਣੀ ਆ ਬਈ, ਮੈਂ ਕੀ ਕਰੂੰ ਜੇ ਮੇਰੀ ਧੀ ਉਹ ਜਿਹੀ ਨਿਕਲ ਗਈ ਕਿ ਨਹੀਂ।
ਹੂੰ ਹੂੰ
ਅੱਜ ਆਪਾਂ ਕਿਸੇ ਦੀਆਂ ਕੁੜੀਆਂ ਚੱਕ ਕੇ ਲਿਆਉਣੇ ਆ, ਕੱਲ੍ਹ ਨੂੰ ਆਪਣੇ ਨੂੰ ਵੀ ਭਾਵੇਂ ਕੋਈ ਲੈ ਕੇ ਜਾਊਗਾ।
ਤੂੰ ਇੱਕ ਚੀਜ਼ ਦੇਖੀ ਹੈ ਵੀ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਹੀ ਵੱਢਾਂਗੇ, ਜਿਹੋ ਜਿਹਾ ਤੂੰ ਕਰਦਾ ਉਹੋ ਜਿਹੇ ਕਰਮ ਹੋਣੇ ਆ ਤੇਰੇ ਨਾਲ ਮੂਹਰੇ।
ਹਾਂ ਹਾਂ, ਸਹੀ ਗੱਲ ਆ ਬਈ ਤਾਂ ਤੇਰੀ।
ਤੇ ਜੇ ਤੂੰ ਛੱਡ ਦੇ
ਬਸ ਬਈ ਹੁਣ ਮੈਂ ਛੱਡ ਦਿੰਦਾ ਉਹਨਾਂ ਨੂੰ, ਆਪਾਂ ਜਵਾਬ ਦੇ ਦਾਂਗੇ।
ਤੇ ਛੱਡ ਕੇ ਜੇ ਜਵਾਬ ਨਹੀਂ ਦੇਣਾ, ਤੂੰ ਨਾਂ ਲੈ ਉਹਨਾਂ ਦੇ, ਉਹਨਾਂ ਨੂੰ ਫੜਾ ਦੇ, ਇਹ ਵੀ ਮੈਥੋਂ ਧੱਕੇ ਨਾ ਕਰਾਉਂਦੇ ਇਹ।
ਜੇ ਹੁਣ ਮੈਥੋਂ ਬਾਹਲਾ ਧੱਕੇ ਨਾ ਕਰਾਉਣਗੇ, ਮੈਂ ਫਿਰ ਬਈ ਥਾਣੇ 'ਚ ਜਾਊਂਗਾ।
ਬਸ ਠੀਕ ਹੈ, ਧੰਨਵਾਦ ਤੇਰਾ ਬਹੁਤ ਬਹੁਤ।
ਧੰਨਵਾਦ।
ਤੋ ਇਹ ਬੰਦਾ ਕਹਿੰਦਾ ਵੀ ਮੈਂ ਆਪ ਹੁਣ ਇਹ ਮੈਂ ਕੰਮ ਛੱਡਣਾ ਚਾਹੁੰਦਾ, ਮੈਂ ਕਿਸੇ ਦੇ ਧੱਕੇ ਥੱਲੇ ਲੱਗ ਕੇ ਨਹੀਂ ਕੰਮ ਕਰਨਾ, ਜੇ ਮੈਨੂੰ ਬੰਦੇ ਤੰਗ ਕਰਨਗੇ ਮੈਂ ਥਾਣੇ ਜਾਊਂਗਾ। ਪਰ ਇੱਕ ਚੀਜ਼ ਆਪਾਂ ਕਹਿੰਦੇ ਆ ਵੀ ਬੰਦੇ ਨੇ ਇੱਕ ਗਲਤੀ ਕੀਤੀ ਆ, ਮਹਿਸੂਸ ਕਰਦਾ ਵੀ ਮੇਥੋਂ ਗਲਤੀ ਹੋਈ ਆ, ਕੱਲ੍ਹ ਨੂੰ ਮੇਰੇ ਧੀ ਹੋ ਗਈ, ਮੇਰੇ ਕੋਲੋਂ ਵੀ ਇਹ ਕੰਮ ਨਹੀਂ ਹੋਣਾ ਹੈ ਨਾ, ਵੀ ਮੈਂ ਕੱਲ੍ਹ ਨੂੰ ਮੇਰੀ ਧੀ ਗਲਤ ਹੋ ਗਈ ਅਤੇ ਮੈਥੋਂ ਜਰਿਆ ਨਹੀਂ ਜਾਣਾ। ਇਹ ਵੀ ਲੋਕਾਂ ਦੀਆਂ ਧੀਆਂ ਭੈਣਾਂ, ਕਿਸੇ ਦੀ ਮਜਬੂਰੀ ਹੈ, ਕਿਸੇ ਦਾ ਕੁਛ ਆ। ਪਰ ਕਈ ਕੁੜੀਆਂ, ਹੁਣ ਆਪਾਂ ਸਾਰੀਆਂ ਕੁੜੀਆਂ ਨੂੰ ਇੱਕੋ ਜਿਹੇ ਨਹੀਂ ਕਹਿੰਦੇ ਵੀ ਸੌ ਸੌ ਕੁੜੀਆਂ ਦੇ ਵਿੱਚੋਂ ਤੀਹ ਪਰਸੈਂਟ ਕੁੜੀਆਂ ਕਈ ਵਾਰੀ ਇਹ ਗਲਤ ਕੰਮ 'ਚ ਵੜ ਜਾਂਦੀਆਂ। ਆਪਾਂ ਅੱਜ ਦੇ ਟਾਈਮ 'ਤੇ ਵੇਖਦੇ ਹਾਂ ਵੀ ਕੁੜੀਆਂ ਕਾਲਜ ਲੱਗੀਆਂ ਹੋਈਆਂ, ਕਾਲਜਾਂ ਦੇ ਵਿੱਚ ਕਈ ਕੁੜੀਆਂ ਇਹੋ ਜਿਹੀਆਂ ਵੀ ਜਿਹੜੀਆਂ ਨਸ਼ੇ ਦੀ ਦਲਦਲ 'ਚ ਵੜ ਜਾਂਦੀਆਂ। ਜਦੋਂ ਨਸ਼ੇ ਦੀ ਦਲਦਲ 'ਚ ਵੜ ਜਾਂਦੀਆਂ, ਉਹਨਾਂ ਦਾ ਕੰਮ ਵੱਧ ਜਾਂਦਾ ਤੇ ਉਹ ਮੁੜ ਕੇ ਉਹਨਾਂ ਤੋਂ ਖਰਚਾ ਨਹੀਂ ਪੂਰਾ ਆਉਂਦਾ, ਫਿਰ ਉਹ ਇਹ ਕੰਮ ਨੂੰ ਹੋ ਤੁਰਦੀਆਂ, ਦੇਹ ਵਪਾਰ ਦਾ ਕੰਮ ਚੱਲਣ ਲੱਗ ਜਾਂਦਾ, ਮੁੜ ਕੇ ਇਹ ਚੱਲੀ ਜਾਂਦਾ। ਤੇ ਜਿਹੜੀਆਂ ਕੁੜੀਆਂ ਸਹੀ ਆ, ਉਹਨਾਂ ਨੂੰ ਵੀ ਬਦਨਾਮੀ ਹੁੰਦੀ ਆ। ਹੁਣ ਜਿਵੇਂ ਆਰਕੈਸਟਰਾ ਦੀ ਗੱਲ ਕੀਤੀ ਵੀ ਡੀਜੇ ਚਲਾਉਂਦਾ ਸੀ, ਉਹਨਾਂ ਨੇ ਵੇਖਿਆ ਵੀ ਇਹਦੇ ਕੋਲ ਕੁੜੀਆਂ ਹੋਣਗੀਆਂ। ਹੁਣ ਜੇ ਕੁੜੀਆਂ ਇਹਨਾਂ ਕੋਲੇ ਦਸ ਆ, ਦਸਾਂ ਦੇ ਵਿੱਚੋਂ ਦੋ ਗਲਤ ਆ, ਤਾਂ ਇਹਦਾ ਮਤਲਬ ਇਹ ਨਹੀਂ ਵੀ ਉਹ ਅੱਠੇ ਵੀ ਗਲਤ ਆ। ਉਹ ਅੱਠ ਵੀ ਸਹੀ ਆ, ਉਹ ਅੱਠ ਗਲਤ ਨਹੀਂ ਆ, ਪਰ ਇਹ ਜਿਹੜੀਆਂ ਦੋ ਨੇ ਉਹਨਾਂ ਦੇ ਅੱਠਾਂ 'ਤੇ ਕਲੰਕ ਲਾਉਣ ਵਾਲਾ ਕੰਮ ਕਰਤਾ। ਜੇ ਹੁਣ ਸੌ ਸੌ ਸੱਭਿਆਚਾਰਕ ਗਰੁੱਪ ਆ ਜਾਂ ਆਰਕੈਸਟਰਾ ਦਾ ਗਰੁੱਪ ਆ, ਉਹਨਾਂ ਵਿੱਚੋਂ ਦੋ ਚਾਰ ਗਰੁੱਪਾਂ ਦੇ ਇਹ ਕੰਮ ਕਰਦੇ ਆ ਤੇ ਮੰਨ ਲਾ ਛਿਆਨਵੇਂ ਪਰਸੈਂਟ ਗਰੁੱਪ ਉਹ ਬਦਨਾਮ ਕੀਤੇ ਆ ਇਹਨਾਂ ਨੇ, ਲੋਕਾਂ ਨੇ ਕਰਤੇ, ਕੁਛ ਉਹਨਾਂ ਨੇ ਕਰਤੇ। ਇਸੇ ਕਰਕੇ ਇਹਨੂੰ ਚੱਕਿਆ ਵੀ ਭਾਈ ਨਹੀਂ ਵੀ ਤੂੰ ਇਹ ਡੀਜਿਆਂ ਦਾ ਕੰਮ ਕਰਦਾ, ਤੇਰੇ ਕੋਲ ਕੁੜੀਆਂ ਹੋਣਗੀਆਂ। ਪਿੰਡਾਂ ਸ਼ਹਿਰਾਂ ਦੇ ਵਿੱਚ ਫੁੱਲ ਕੰਮ ਚੱਲਦੇ ਆ, ਫ ਵਧੀਆ। ਮੰਨ ਲਾ ਲੋਕ ਉੱਥੇ ਯਾਰ ਦੁਖੀ ਵੀ ਬਹੁਤ ਆ, ਪਰ ਕੀ ਕਰਦੇ ਆ ਬਈ ਇਹਨਾਂ ਦੇ ਹੱਥੇ ਹੁੰਦੇ ਆ ਇਹ ਲੋਕ, ਇਹਨਾਂ ਤੋਂ ਡਰਦੇ ਕੋਈ ਹੱਥ ਨਹੀਂ ਪਾਉਂਦੇ। ਪਿੱਛੇ ਥੋੜ੍ਹਾ ਕੁ ਟਾਈਮ ਦਿਨ ਹੋ ਗਏ ਵੀ ਧਰਮਕੋਟ ਦੀ ਕੁੜੀ ਸੀਗੀ, ਇੱਕ ਬੁੜੀ ਸੀਗੀ, ਉਹ ਫੜੀ ਸੀਗੀ, ਕਹਿੰਦੀ ਜੀ ਕਿ ਮੇਰੇ ਘਰ ਵਾਲਾ ਹੈ ਨਹੀਂ, ਮੈਂ ਖਰਚਾ ਨਹੀਂ ਪੂਰਾ ਹੁੰਦਾ, ਵੀ ਉਹਨੇ ਦੇਹ ਵਪਾਰ ਦਾ ਕੰਮ ਹੀ ਕਰਨਾ ਸੀਗਾ। ਇਹ ਕੰਮ ਗਲਤ ਆ, ਇਹਨਾਂ ਨੂੰ ਰੋਕਣਾ ਚਾਹੀਦਾ। ਪਿੰਡਾਂ ਤੋਂ ਦੂਰ ਹੋਵੇ, ਛੋਟੇ ਸ਼ਹਿਰਾਂ ਤੋਂ ਦੂਰ ਹੋਵੇ, ਵੱਡੇ ਸ਼ਹਿਰਾਂ 'ਚ ਹੁੰਦਾ ਉੱਥੇ ਪਰਮਿਸ਼ਨ ਹੋਵੇ ਸਰਕਾਰ ਦੀ, ਜਿਵੇਂ ਦਿੱਲੀ ਦੇ ਵਿੱਚ ਹੀ ਆ ਜਾਂ ਕੁਛ ਵੀ ਹੈ। ਸਾਡੀ ਇੱਕ ਵੀਡੀਓ ਸਿੱਖਿਆ ਦੇਣ ਲਈ ਹੁੰਦੀ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu, ਧੰਨਵਾਦ।